ਹਾਂਜੀ, ਜਿੱਦਾਂ ਪਹਿਲਾਂ ਮੈਂ ਆਲਰੇਡੀ ਸਰਵਿਸ ਦੇ ਵਿੱਚ ਸੀ, ਮੈਂ 2019 ਦੇ ਵਿੱਚ ਇੰਡੀਅਨ ਆਰਮੀ ਦੇ ਵਿੱਚ ਐਜ਼ ਅ ਕਲਰਕ ਐਨਰੋਲਡ ਹੋਇਆ ਸੀ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਪਤਾ ਚੱਲਦਾ ਕਿ ਅੱਗੇ ਅੱਗੇ ਅਫਸਰ ਰੈਂਕ ਵੀ ਹੈਗੇ ਆ ਫੌਜ ਦੇ ਵਿੱਚ, ਤੇ ਉਸ ਦੇ ਲਈ ਅੱਗੇ ਪ੍ਰੈਪਰੇਸ਼ਨ ਕੀਤੀ। ਫਸਟ ਚਾਂਸ ਦਿੱਤਾ, ਇੰਟਰਵਿਊ ਨਹੀਂ ਕਲੀਅਰ ਹੋਈ। ਸੈਕਿੰਡ ਚਾਂਸ ਦਿੱਤਾ, ਉਸ ਦੇ ਵਿੱਚ ਵੀ ਇੰਟਰਵਿਊ ਮੇਰੀ ਨਹੀਂ ਕਲੀਅਰ ਹੋਈ ਤੇ ਥਰਡ ਚਾਂਸ ਦੇ ਵਿੱਚ ਮੈਂ ਵਧੀਆ 1.5-2 ਸਾਲ ਦੀ ਪ੍ਰੈਪਰੇਸ਼ਨ ਕੀਤੀ, ਜਿਸ ਦੇ ਵਿੱਚ ਮੇਰੇ ਸਾਥ ਦੇ ਕੁਲੀਗਸ, ਮੇਰੇ ਫਰੈਂਡਸ ਤੇ ਮੇਰੀ ਫੈਮਿਲੀ ਤੇ ਸਪੈਸ਼ਲੀ ਮੇਰੇ ਬ੍ਰਦਰ ਦਾ ਬਹੁਤ ਵੱਡਾ ਰੋਲ ਲਿਆ। ਉਹਨਾਂ ਨੇ ਹਰ ਟਾਈਮ 'ਤੇ ਮੈਨੂੰ ਮੋਟੀਵੇਟ ਕੀਤਾ, ਹਰ ਟਾਈਮ 'ਤੇ ਜਿੱਥੇ ਮੈਨੂੰ ਲੋੜ ਸੀ ਜਿਸ ਵੀ ਐਮਿਨਿਟੀ ਦੀ, ਉਹਨਾਂ ਨੇ ਉਹ ਚੀਜ਼ ਮੈਨੂੰ ਪ੍ਰੋਵਾਈਡ ਕੀਤੀ ਤੇ ਮੇਰੇ ਡਿਊਟੀ ਸਟੇਸ਼ਨ 'ਤੇ ਮੇਰੇ ਕੁਲੀਗਸ ਨੇ ਮੇਰੀ ਹੈਲਪ ਕੀਤੀ, ਜੋ ਸੀਨੀਅਰ ਆਲਰੇਡੀ ਅਫਸਰ ਬਣ ਚੁੱਕੇ, ਉਹਨਾਂ ਨੇ ਮੇਰਾ ਸਾਥ ਦਿੱਤਾ। ਤਾਂ ਇਸ ਚੀਜ਼ ਲਈ ਮੈਨੂੰ ਲੱਗਦਾ ਕਿ ਮੇਰੀ ਫੈਮਿਲੀ, ਮੇਰੇ ਫਰੈਂਡਸ ਤੇ ਮੇਰੇ ਕੁਲੀਗਸ ਸਾਰੇ ਹੀ ਜ਼ਿੰਮੇਵਾਰ ਨੇ ਤੇ ਉਹਨਾਂ ਦੀ ਬਦੌਲਤ ਮੈਂ ਅੱਜ ਇਹ ਮੁਕਾਮ ਹਾਸਿਲ ਕਰ ਪਾਇਆ। ਪਹਿਲਾਂ ਮੈਂ ਇਸ ਟਾਈਮ ਨਾਇਕ ਕਲਰਕ ਦੇ ਉੱਪਰ ਆਪਣੀ ਨੌਕਰੀ ਕਰ ਰਿਹਾ ਸੀਗਾ ਤੇ ਕਰੰਟਲੀ ਮੈਂ ਨਾਇਕ ਤੋਂ ਹੁਣ ਇਹ ਆਪਣਾ ਇੰਟਰਵਿਊ ਕਲੀਅਰ ਕੀਤੀ ਹੈ।
ਅਸੀਂ ਤਾਂ ਇਹਨਾਂ ਨੂੰ ਇਹੀ ਕਿਹਾ ਜੀ, ਜੋ ਤੁਹਾਡੇ ਮਨ ਦੇ ਵਿੱਚ ਤੁਹਾਨੂੰ ਵਧੀਆ ਲੱਗਦਾ ਹੈ, ਜਿੱਧਰ ਨੂੰ ਤੁਹਾਡੀ ਰੁਚੀ ਹੈ, ਤੁਸੀਂ ਉੱਧਰ ਨੂੰ ਆਪਦਾ ਵਧੀਆ ਧਿਆਨ ਦਿਓ। ਅਸੀਂ ਕਦੇ ਇਹਨਾਂ ਨੂੰ ਇਹ ਨਹੀਂ ਕਿਹਾ ਤੁਸੀਂ ਆਹ ਆਹ ਕਰਨੀ, ਆਹ ਕਰਨੀ। ਇਹ ਪਹਿਲੀ ਵਾਰੀ ਆਰਮੀ ਦੀ ਭਰਤੀ ਦੇਖਣ ਗਏ ਤੇ ਸਿਲੈਕਟ ਹੋ ਗਏ ਵਧੀਆ।
ਨਹੀਂ ਜੀ, ਬੱਚੇ ਬਹੁਤ ਇੰਟੈਲੀਜੈਂਟ ਕਹਿਣੇ 'ਚ ਸੀਗੇ ਅਤੇ ਬਹੁਤ ਲਾਇਕ ਬੱਚੇ ਸੀਗੇ ਜੀ, ਅਤੇ ਕੋਈ ਸਾਨੂੰ ਉਹਨਾਂ ਨੇ ਉਹ ਨਹੀਂ ਕਰਿਆ ਹੈਗਾ ਅਤੇ ਬਹੁਤ ਵਧੀਆ ਆਪਣੀ ਇਹਨਾਂ ਨੇ ਸਟੱਡੀ ਕਰੀ ਅਤੇ ਬਹੁਤ ਵਧੀਆ।
ਸ਼ੁਰੂ ਵਿੱਚ ਪੜ੍ਹਾਈ ਵਿੱਚ ਹੈਗੇ ਸੀ ਵਧੀਆ ਸੀ?
ਹਾਂਜੀ ਹਾਂ, ਬਹੁਤ ਇੰਟੈਲੀਜੈਂਟ ਸੀਗੇ ਜੀ।